ਹੈਲੋ ਜੀ, ਕੀ ਹਾਲ ਚਾਲ? ਰਾਤ ਆਪਣੀ ਬੇਟੀ ਨੂੰ ਮੈਂ ਕਿਹਾ ਕਿ ਮੈਂ ਨਾ ਤੇਰੇ ਲਈ ਸਵੇਰੇ ਸਰਪ੍ਰਾਈਜ਼ ਲੰਚ ਤਿਆਰ ਕਰਨਾ ਹੈਗਾ। ਅੱਛਾ, ਇਸੇ ਐਕਸਾਈਟਮੈਂਟ ਦੇ ਵਿੱਚ ਨਾ ਸਵੇਰੇ ਜਲਦੀ ਉੱਠ ਗਈ ਤੇ ਸਿੱਧੀ ਆਈ ਕਿਚਨ ਦੇ ਵਿੱਚ। ਦੇਖਿਆ ਮੰਮੀ Pav ਦਾ ਪੈਕੇਟ ਖੋਲ੍ਹ ਰਹੀ ਹੈ, ਕਹਿੰਦੀ ਅੱਜ ਤਾਂ ਵੜਾ Pav ਮਿਲੇਗਾ, ਮਜ਼ਾ ਹੀ ਆ ਜਾਏਗਾ। ਮੈਂ ਕੁਛ ਨਹੀਂ ਬੋਲੀ, ਮੈਂ ਆਪਣਾ Pav ਕੱਢੇ ਤੇ ਮੈਂ ਉਹਨਾਂ ਨੂੰ ਕੱਟਣਾ ਸ਼ੁਰੂ ਕਰ ਦਿੱਤਾ ਛੋਟੇ ਛੋਟੇ ਪੀਸਿਸ ਦੇ ਵਿੱਚ। ਮੈਨੂੰ ਕਹਿੰਦੀ, ਮੰਮਾ ਤੁਸੀਂ ਇਹ Pav ਨੂੰ ਕਿਉਂ ਕੱਟ ਰਹੇ ਹੈਗੇ ਹੋ, ਵੀ ਵੜਾ Pav ਕਿਵੇਂ ਬਣੇਗਾ? ਮੈਂ ਕਿਹਾ ਪੁੱਤ ਵੇਖੀ ਚੱਲ ਅੱਜ ਬਣਦਾ ਕੀ ਹੈ, ਜਾਂ ਤਾਂ ਇਹ ਰੈਸਪੀ ਤੂੰ ਕਹੇਂਗੀ ਮੰਮੀ ਤੁਹਾਡੀ ਸੁਪਰ ਹਿੱਟ ਰੈਸਪੀ ਹੈ ਤੇ ਜਾਂ ਸੁਪਰ ਫਲੋਪ ਰੈਸਪੀ ਹੈ। ਮੈਂ ਨਾ ਜੀ 4 Pav ਲਏ ਸੀ, ਮੈਨੂੰ ਲੱਗਾ 3 ਜ਼ਿਆਦਾ ਠੀਕ ਰਹਿਣਗੇ, ਸਫੀਸ਼ੀਐਂਟ ਰਹਿਣਗੇ। ਮੈਂ 3 Pav ਜਿਹੜੇ ਸੀ ਉਹ ਛੋਟੇ ਛੋਟੇ ਪੀਸਿਸ 'ਚ ਕੱਟ ਲਏ ਸੀ। ਤੁਸੀਂ ਆਪਣੇ ਅਕੋਰਡਿੰਗ ਜਿਹੜਾ ਸਾਈਜ਼ ਹੈਗਾ ਪੀਸਿਸ ਦਾ ਕੱਟ ਸਕਦੇ ਹੈਗੇ ਹੋ। ਫਰਾਈ ਪੈਨ 'ਚ ਲੈ ਲਿਆ ਤੇਲ, ਵਿੱਚ ਪਾਇਆ ਥੋੜ੍ਹਾ ਜਿਹਾ ਜੀਰਾ ਤੇ ਹਿੰਗ, ਦੋਨਾਂ ਨੂੰ ਭੁੰਨ ਕੇ ਵਿੱਚ ਆਪਾਂ ਪਾਏ ਜੀ ਚੌਪ ਕੀਤਾ ਹੋਇਆ ਹਰੀ ਮਿਰਚ, ਪਿਆਜ਼, ਲਸਣ ਤੇ ਅਦਰਕ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਭੁੰਨ ਲੈਣਾ। ਥੋੜ੍ਹਾ ਜਿਹਾ ਆਪਾਂ ਨਮਕ ਪਾਵਾਂਗੇ ਕਿਉਂਕਿ ਤੁਹਾਨੂੰ ਪਤਾ ਹੈ ਸਵੇਰੇ ਸਵੇਰੇ ਥੋੜ੍ਹੀ ਜਲਦੀ ਹੁੰਦੀ ਆ। ਨਮਕ ਪਾਉਣ ਦੇ ਨਾਲ ਜਿਹੜੇ ਪਿਆਜ਼ ਹੈਗੇ ਆ ਉਹ ਜਲਦੀ ਹੀ ਭੁੰਨੇ ਜਾਂਦੇ ਹੈਗੇ ਆ ਤੇ ਥੋੜ੍ਹਾ ਜਿਹਾ ਕੰਮ ਤੇਜ਼ੀ ਨਾਲ ਹੋ ਜਾਂਦਾ ਕਿਉਂਕਿ ਸਵੇਰੇ ਸਵੇਰੇ ਸਾਰਿਆਂ ਨੂੰ ਹੀ ਜਲਦੀ ਹੁੰਦੀ ਹੈਗੀ ਆ। ਤੇ ਇਹ ਜੀ ਆਪਾਂ ਪਿਆਜ਼ ਭੁੰਨਣਾ ਆ। ਜਦੋਂ ਆਪਣਾ ਪਿਆਜ਼ ਚੰਗੀ ਤਰ੍ਹਾਂ ਭੁੰਨਿਆ ਜਾਵੇ ਨਾ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਉਣਾ ਹੈਗਾ ਇੱਕ ਟਮਾਟਰ ਚੌਪ ਕੀਤਾ ਹੋਇਆ ਤੇ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ ਆ। ਬਿਲਕੁਲ ਘੱਟ ਆਇਲ ਯੂਜ਼ ਕਰਾਂਗੇ, ਚੰਗੀ ਤਰ੍ਹਾਂ ਭੁੰਨੀ ਜਾਵਾਂਗੇ। ਅਗਰ ਤੁਹਾਨੂੰ ਲੱਗੇ ਕਿ ਥੋੜ੍ਹਾ ਮਸਾਲਾ ਡਰਾਈ ਹੋ ਰਿਹਾ ਵਾ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਹੈਗੇ ਆ ਤੇ ਇਹਨੂੰ ਫੇਰ ਚੰਗੀ ਤਰ੍ਹਾਂ ਭੁੰਨਾਂਗੇ। ਬੇਸਿਕ ਮਸਾਲੇ ਐਡ ਕਰਨੇ ਆ। ਨਮਕ ਪਹਿਲਾਂ ਐਡ ਕਰ ਚੁੱਕੇ ਸਾਂ, ਥੋੜ੍ਹੀ ਜਿਹੀ ਹਲਦੀ, ਥੋੜ੍ਹਾ ਜਿਹਾ ਗਰਮ ਮਸਾਲਾ ਤੇ 1.5 ਚਮਚ ਮੈਜਿਕ ਦਾ, ਉਹ ਮੈਜਿਕ ਹੈਗਾ ਜੀ Pav ਭਾਜੀ ਮਸਾਲਾ। 1.5 ਚਮਚ Pav ਭਾਜੀ ਮਸਾਲਾ ਪਾਇਆ ਸੀ। ਉਹਦੇ ਨਾਲ ਨਾ ਇਸ ਮਸਾਲੇ ਦਾ ਜਿਹੜਾ ਫਲੇਵਰ ਹੈ ਉਹ ਬੜਾ ਹੀ ਐਨਹਾਂਸ ਹੋ ਜਾਂਦਾ ਤੇ ਟੇਸਟ ਬਹੁਤ ਵਧੀਆ ਆਉਂਦਾ ਹੈਗਾ ਆ। ਤੇ ਇਹ ਜਿਹੜਾ ਮਸਾਲਾ ਹੈਗਾ ਜੀ, ਇਹ ਆਪਾਂ ਚੰਗੀ ਤਰ੍ਹਾਂ ਫੇਰ ਭੁੰਨਣਾ ਆ। ਥੋੜ੍ਹਾ ਜਿਹਾ ਲੱਗੇ ਡਰਾਈ ਹੋਣਾ ਤਾਂ ਥੋੜ੍ਹਾ ਜਿਹਾ ਤੁਸੀਂ ਪਾਣੀ ਯੂਜ਼ ਕਰ ਸਕਦੇ ਹੈਗੇ ਹੋ। ਚੰਗੀ ਤਰ੍ਹਾਂ ਭੁੰਨਾਂਗੇ ਇਸ ਮਸਾਲੇ ਨੂੰ। ਤੇ ਤੁਸੀਂ ਮੈਨੂੰ ਇਹ ਦੱਸੋ ਕਿ ਤੁਹਾਡੇ ਬੱਚੇ ਵੀ ਮੇਰੀ ਬੇਟੀ ਵਾਂਗੂ ਕਰਦੇ ਆ ਰਾਤ ਨੂੰ, ਮੰਮਾ ਮੈਨੂੰ ਲੰਚ 'ਚ ਸਵੇਰੇ ਕੀ ਦਓਗੇ? ਮੈਨੂੰ ਲੱਗਾ ਸ਼ਾਇਦ ਮੇਰੀ ਬੇਟੀ ਕਰਦੀ ਹੈਗੀ। ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਕਿ ਤੁਹਾਡੇ ਬੱਚੇ ਵੀ ਰੋਜ਼ ਰਾਤ ਨੂੰ ਕਹਿੰਦੇ ਸਵੇਰੇ ਲੰਚ 'ਚ ਕੀ ਦਓਗੇ। ਤੇ ਦੇਖੋ ਜੀ, ਆਪਣਾ ਮਸਾਲਾ ਇਹਨਾਂ ਗੱਲਾਂ ਕਰਦਿਆਂ ਕਰਦਿਆਂ ਵਿੱਚ ਭੁੰਨਿਆ ਗਿਆ ਹੈਗਾ ਆ। ਤੇ ਇਹ ਜਦੋਂ ਮਸਾਲਾ ਚੰਗੀ ਤਰ੍ਹਾਂ ਭੁੱਜ ਜੇ ਨਾ, ਉਸ ਟਾਈਮ ਦੇ ਵਿੱਚ ਆਪਾਂ ਇਹਦੇ ਵਿੱਚ ਐਡ ਕਰਨਾ ਹੈਗਾ ਆ ਬਟਰ। ਮੈਨੂੰ ਥੋੜ੍ਹਾ ਜਿਹਾ ਲੱਗ ਰਿਹਾ ਸੀਗਾ ਕਿ ਥੋੜ੍ਹਾ ਡਰਾਈ ਹੋ ਰਿਹਾ ਮਸਾਲਾ, ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਆ ਤੇ ਮੈਂ ਇਹਨੂੰ ਚੰਗੀ ਤਰ੍ਹਾਂ ਫੇਰ ਭੁੰਨਾਂਗੀ। ਜਦੋਂ ਇਹ ਫੇਰ ਚੰਗੀ ਤਰ੍ਹਾਂ ਭੁੰਨਿਆ ਜਾਏਗਾ, ਥੋੜ੍ਹਾ ਹੋਰ ਡਰਾਈ ਹੋ ਜਾਏਗਾ, ਆਇਲ ਛੱਡ ਜਾਏਗਾ ਮਸਾਲਾ, ਤੇ ਉਸ ਟਾਈਮ ਆਪਾਂ ਇਹਦੇ ਵਿੱਚ ਪਾਵਾਂਗੇ ਬਟਰ, ਕਿਉਂਕਿ ਬਟਰ ਦੇ ਨਾਲ ਨਾ ਜਿਹੜਾ ਟੇਸਟ ਹੈਗਾ ਉਹ ਹੋਰ ਵਧੀਆ ਆ ਜਾਂਦਾ। ਤੇ Pav ਭਾਜੀ ਤਾਂ ਵੈਸੇ ਵੀ ਬਟਰ ਦੇ ਨਾਲ ਹੀ ਸਵਾਦ ਲੱਗਦੀ ਹੈਗੀ ਆ, ਹੈ ਨਾ। ਤੇ ਜੀ ਬਟਰ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ। ਫਿਰ ਆਪਣਾ ਕੰਮ ਬਹੁਤ ਸੌਖਾ ਹੈਗਾ ਆ।
ਬਸ ਫਿਰ ਆਪਾਂ ਗੈਸ ਕਰ ਦੇਣੀ ਹੈਗੀ ਆ ਸਲੋ, ਬਿਲਕੁਲ ਲੋ ਗੈਸ ਦੇ ਉੱਤੇ ਆਪਾਂ ਇਹਦੇ ਵਿੱਚ ਐਡ ਕਰ ਦੇਣੇ ਹੈਗੇ ਆ ਆਪਣੇ Pav, ਜਿਹੜੇ ਆਪਾਂ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟੇ ਹੋਏ ਸੀਗੇ। ਉਹ Pav ਐਡ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਕਰ ਦੇਵਾਂਗੇ ਜੀ ਮਿਕਸ। ਜਦੋਂ ਮੈਂ Pav ਪਾਏ ਨਾ ਤੇ ਮੈਨੂੰ ਲੱਗਾ ਕਿ ਮੇਰਾ ਭਾਂਡਾ ਛੋਟਾ ਆ ਤੇ ਮੇਰਾ ਜਿਹੜੇ Pav ਦੇ ਪੀਸਿਸ ਆ ਉਹ ਜ਼ਿਆਦਾ ਆ, ਪਰ ਨਹੀਂ, ਆਪਾਂ ਘਬਰਾਉਣਾ ਨਹੀਂ ਹੈਗਾ। ਆਪਾਂ ਕੀ ਕੀਤਾ, ਆਪਾਂ ਸਬਰ ਦੇ ਨਾਲ ਹੌਲੀ ਹੌਲੀ ਮਿਕਸ ਕੀਤਾ ਤੇ ਚੰਗੀ ਤਰ੍ਹਾਂ ਮਿਕਸ ਕਰਦੇ ਕਰਦੇ ਅਲਟਾ ਪਲਟਾ ਕੇ ਆਪਾਂ ਸਾਰੇ Pav ਦੇ ਜਿਹੜੇ ਪੀਸਿਸ ਸੀਗੇ ਉਹਨਾਂ ਨੂੰ ਮਸਾਲੇ ਨਾਲ ਕੋਟ ਕਰ ਲਿਆ ਹੈਗਾ ਆ। ਦੇਖੋ ਕਿੰਨਾ ਪਿਆਰਾ ਕਲਰ ਆਇਆ ਵਾ ਤੇ ਕਿੰਨਾ ਹੀ ਸੋਹਣਾ ਰੰਗ ਬਣਿਆ ਆ ਤੇ ਸਵਾਦ ਵੀ ਇਹ ਬਹੁਤ ਬਣੇ ਸੀਗੇ। ਅੱਛਾ, ਉਹਨੇ ਮੈਨੂੰ ਕਿਹਾ, ਕਹਿੰਦੀ ਮੰਮਾ ਮੈਂ ਨਾ ਇੱਕ ਪੀਸ ਪਹਿਲਾਂ ਖਾ ਕੇ ਦੇਖਾਂਗੀ, ਕਿਉਂਕਿ ਮੈਂ ਇਹ ਰੈਸਿਪੀ ਪਹਿਲਾਂ ਕਦੇ ਬਣਾਈ ਨਹੀਂ ਸੀ ਹੈਗੀ। ਤੇ ਮੈਂ ਉਹਨੂੰ ਨਾ ਫੋਕ ਦੇ ਨਾਲ ਇੱਕ ਠੰਡਾ ਕਰਕੇ Pav ਦਾ ਪੀਸ ਜਿਹੜਾ ਹੈਗਾ ਉਹ ਦਿੱਤਾ ਤੇ ਕਹਿੰਦੀ ਮੰਮਾ ਇਹ ਤੇ ਬਹੁਤ ਟੇਸਟੀ ਹੈਗੇ ਆ। ਤੇ ਮੈਂ ਕਿਹਾ ਚਲੋ ਠੀਕ ਹੈ, ਤੇਰੇ ਟਿਫਨ ਦੇ ਵਿੱਚ ਜਿੰਨੇ ਆਉਣਗੇ ਮੈਂ ਪਾ ਦਾਂਗੀ। ਕਹਿੰਦੀ ਨਹੀਂ, ਮੈਨੂੰ ਸਾਰੇ ਹੀ ਪਾ ਦਿਓ, ਮੈਂ ਆਪਣੇ ਫਰੈਂਡਸ ਨਾਲ ਸ਼ੇਅਰ ਕਰਕੇ ਖਾਊਂਗੀ। ਮੈਂ ਕਿਹਾ ਨਹੀਂ, ਜਿੰਨੇ ਆਉਣਗੇ ਮੈਂ ਪਾ ਦਿੰਦੀ ਹਾਂ, ਬਾਕੀ ਤੁਸੀਂ ਘਰ ਆ ਕੇ ਖਾ ਲਿਆ ਜੇ। ਤੇ ਦੇਖੋ ਜੀ, ਇਹ ਆਪਣਾ ਟਿਫਿਨ ਤਿਆਰ ਹੋ ਗਿਆ, ਨਾਲ ਆਪਾਂ ਦਿੱਤਾ ਸੀ ਉਹਨੂੰ ਬਨਾਨਾ। ਅਗਰ ਤੁਹਾਨੂੰ ਮੇਰੀ ਇਹ ਰੈਸਿਪੀ ਚੰਗੀ ਲੱਗੀ ਹੋਵੇ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਮੇਰੀ ਵੀਡੀਓਜ਼ ਨੂੰ ਲਾਈਕ ਸ਼ੇਅਰ ਕਰੋ ਤੇ ਇਸੇ ਤਰ੍ਹਾਂ ਹੀ ਮੈਂ ਤੁਹਾਡੇ ਨਾਲ ਨਵੀਆਂ-ਨਵੀਆਂ Recipes, ਵੈਜ Recipes ਤੇ ਆਪਣੇ ਜਿਹੜੇ ਲਾਈਫ ਦੇ ਮਿਨੀ ਵਲੌਗਸ ਹੈਗੇ ਆ ਉਹ ਸ਼ੇਅਰ ਕਰਦੀ ਰਵਾਂਗੀ। ਮਿਲਦੇ ਹਾਂ ਜੀ ਨਵੀਂ ਰੈਸਿਪੀ ਦੇ ਨਾਲ, ਨਵੇਂ ਟਿਫਨ ਬਾਕਸ ਦੇ ਨਾਲ ਤੇ ਨਵੀਆਂ ਗੱਲਾਂ ਦੇ ਨਾਲ। ਉਦੋਂ ਤੱਕ ਤੁਸੀਂ ਖੁਸ਼ ਰਹੋ, ਇੰਜੋਏ ਕਰੋ ਆਪਣੀ ਲਾਈਫ ਨੂੰ, ਵਾਹਿਗੁਰੂ ਦਾ ਸ਼ੁਕਰ ਕਰੋ ਤੇ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ।